ਵਿਦਿਆਰਥੀ ਉਹ ਰੱਖੀ ਰਹੇ ਉਹ ਕਿ ਜਦੋਂ ਰੋਲਸ ਹੈ ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸ ਸੂਨ ਐਸ ਪੋਸੀਬਲ ਨੂੰ ਡਿਟੈਕਟ ਕੀਤਾ ਜਾਵੇ ਉਸੇ ਲੜੀ ਚ ਕੱਲ 10 ਵਜੇ ਇੱਕ ਇਨਫੋਰਮੇਸ਼ਨ ਮਸੀਬ ਹੋਈ ਇਕ ਮਹਿੰਦਰ ਸਿੰਘ ਜਿਹੜੀ ਇਸ ਮਾਮਾ ਨਾਲ ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫੋਰਮੇਸ਼ਨ ਹੈ ਆਈ ਨਾਲ ਦੇ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹਨਾਂ ਨਾਲ ਦੇ ਨਾਲ ਮੌਕੇ ਤੇ ਰਸਟ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਹੈ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਾਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨ ਰਿੰਟ ਔਰ ਡਿਜੀਟਲ ਫੁਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਹ ਜੇ ਤੁਹਾਨੂੰ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਪਨਾਲ ਵਦਵਾ ਉਹਨੂੰ ਹਨੀ ਵਦਵਾ ਇਹ ਆਪਸ ਚ ਇਹਨਾਂ ਦੀ ਉੱਥੇ ਕੋਈ ਥਿੱਕੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵੋਲਵਰ ਸ਼ਾਟਸ ਉਹਦੀ ਬਾਡੀ 'ਤੇ ਲੱਗੇ ਵਿਥਿਨ 6 ਆਰ ਸਾਰਾ ਕੇਸ ਫ੍ਰੈਸ ਕੀਤਾ ਗਿਆ ਔਰ ਜਿਹੜਾ ਹਨੀ ਵਦਵਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰੋਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੁ ਗਿਆ ਉਹ ਵੀ ਰਿਕਵਰ ਹੈ ਪਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਵਹਿਸ ਹੋਈ ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇਹ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕਿਸ ਰਿਪੋਰਟ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਹੈ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਣਾ ਸਰ ਇਹ ਮਾਰਵਾਲੇ ਉਹਦੇ ਨਾਮ ਕਰਦੀ ਕੋਈ ਨਿਸ਼ਾਨਾ ਦਿੱਤੀ ਵੀ ਸੀ ਉਹਨਾਂ ਨੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਔਰ ਰਵਾਲਵਰ ਪਿਆ ਹੈ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਕੁਝ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਤੇ ਇਸ ਕਰਕੇ ਸਾਰਾ ਕੇਸ ਟਸਰ ਸਰ ਕਾਰਨ ਕੀ ਸੀ ਤੇ ਸਰ ਇਹ ਫੈਮਿਲੀ ਨੇ ਦੋ ਨਾਮ ਲਿਖਾਏ ਨੇ ਤਾਂ ਉਹ ਉਹ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਡੈਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀ ਨੀਅਰ ਸਰਪਰ ਬੁੱਟਰ ਮਟਰ ਕੀਤਾ ਸੋ ਦੋ ਨਾਮ ਕਿਹੜੇ ਕਿਹੜੇ ਲਿਖਾਇਆਗੇ ਕੁਝ ਹੋਰ ਇੱਕ ਨਾਮ ਹੋਰ ਆ ਸਰ ਉਹ ਹਲੇ ਤੱਕ ਪੁੱਛਗਿੱਛ ਜਿਹੜੀ ਇਹ ਗੱਲ ਉਹ ਨੀ ਨਾਲ ਜੋ ਦੱਸਿਆ ਕੋਲੋਬੋਰੇਟ ਹੋ ਰਹੀ ਹੈ ਬਾਕੀ ਸਾਰੀ ਚੀਜ਼ ਕਰਾਂਗੇ ਪਰ ਡਿਊਰਿੰਗ ਕੋਰਸ ਆਫ ਇਨਵੈਸਟਿਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜਰੂਰ ਦੱਸਿਆ ਜਾਏਗਾ ਇਕੱਠੇ ਬੈਠੇ ਸੀਗੇ ਦੋਨੋਂ ਜੀ ਹਲੇ ਤੱਕ ਵੀ ਮੁੱਢਲੀ ਕੁਝ ਸੀ ਕਿ ਨਾ ਕਾਲ ਫਰੈਂਸਿਕ ਟੀਮਸ ਵੀ ਉੱਥੇ ਪਹੁੰਚ ਆ ਰਿਹਾ ਕੁਝ ਖਾਸ ਤਫਤੀਸ਼ ਤੋਂ ਬਾਅਦ ਸਿਰਕਲ ਦੇ ਸਾਹਮਣੇ ਆਇਆ ਵੀ ਸਰ ਬਿਲਕੁਲ ਸਰ ਖਾਸ ਕਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਨੀ ਛੇਤੀ ਨਾਲ ਇਹਦਾ ਪਹਿਲਾ ਕੀਤਾ ਕਿ ਨਹੀਂ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6 ਸੱਤ ਘੰਟੇ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤੱਕ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਭੌਂਪਰ ਸਰ ਜਿਹੜੇ ਵੈਪਨ ਸੀ ਇਹਨਾਂ ਕੋਲੋਂ ਜਿਹੜੇ ਲਾਇਸੈਂਸੀ ਸੀ ਜਿਹੜਾ ਬਿਲਕੁਲ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੀ ਕੋਈ ਥ੍ਰੈਟ ਜਾਂ ਉਹਨੇ ਕਿਸੇ ਸੋਸ਼ਲ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਮੈਂ ਤਾਂ ਹੀ ਕਹਿ ਰਿਹਾ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਹ ਵੀ ਇਨਵੈਸਟ ਕਰਨ ਇਹ ਵੀ ਸੂਝ ਜਾਂਦੇ ਕਿ ਇਹਦੇ ਫਾਦਰ ਦੀ ਨਤਲਤਾ ਤੋੜੀ ਸੀ ਇਹਨੇ ਕੋਈ ਸਰ ਹੀਰ ਐਂਡ ਸੇ ਸੌਰੀ ਕਾਂਗਾ ਜੀ ਮੈਂ ਹੀਰ ਐਂ ਹਨੂ ਵੀ ਕਹਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਮਝੇ ਆ ਸਰ ਕੁਝ ਪਤਾ ਚੱਲੇ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਏ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਜੀ ਸਰ ਮੈਂ ਸੌਰੀ ਮੇਰਾ ਹੁਣ ਉਹ ਕਿਹਾ ਗਿਆ ਉਹਦੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਾਂ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੇ-ਵੱਖਰੇ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁ